ਵਾਹਿਗੁਰੂ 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 ਵਾਹਿਗੁਰੂ।
ਮੇਰਾ ਨਾਮ ਸਿਮਰਨ ਕੌਰ, ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੇਘੋਵਾਲ ਦੁਆਬਾ ਤੋਂ। ਅਸੀਂ ਆਪਣੇ ਟੀਚਰ ਸਾਹਿਬਾਨ ਨਾਲ ਆਏ ਹੋਏ ਹਾਂ। ਹਾਂਜੀ।
ਗੁਰੂ ਮਹਾਰਾਜ ਦੇ ਲਈ ਅੱਜ ਲਾਈਟ
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਇਤਿਹਾਸ?
ਇਤਿਹਾਸ ਗੁਰੂ ਤੇਗ ਬਹਾਦਰ ਜੀ ਦੀ ਬਹੁਤ ਵੱਡੀ ਦੇਣ ਹੈ ਸਾਨੂੰ। ਚਾਂਦਨੀ ਚੌਕ ਵਿੱਚ ਆਪਣਾ ਸਿੱਖ ਹਿੰਦੂਆਂ ਦੇ ਧਰਮ ਲਈ ਆਪਣਾ ਸੀਸ ਕੁਰਬਾਨ ਕੀਤਾ। ਬਹੁਤ ਵੱਡੀ ਦੇਣ ਹੈ ਸਾਨੂੰ ਗੁਰੂ ਤੇਗ ਬਹਾਦਰ ਜੀ ਦੀ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਤੁਸੀਂ ਸਾਰੇ ਸਿੱਖੀ ਨਾਲ ਜੁੜੇ ਰਹੋ ਤੇ ਇਸੇ ਤਰ੍ਹਾਂ ਹੀ ਹੋਰ ਸਮਾਗਮਾਂ ਤੇ ਵੱਧ ਚੜ੍ਹ ਕੇ ਪਹੁੰਚੋ।
ਮੈਂ ਸਾ- ਅੱਜ ਇਹ Light and Sound Show Shri Guru Tegh Bahadur ji ਸਾਢੇ ਤਿੰਨ ਸੌ ਸਾਲ ਨੂੰ ਸਮਰਪਿਤ, ਇੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਉੱਥੇ ਬਹੁਤ ਸਾਰੀ ਸੰਗਤ ਦੇਖਣ ਨੂੰ ਆਈ ਹਨ ਤੇ ਤੇ ਮੈਂ ਇੱਥੇ ਕਹਿਣਾ ਆਪਣੇ ਜਥੇ ਨਾਲ, ਆਪਣੇ ਟੀਚਰ ਸਾਹਿਬਾਨ ਸ਼੍ਰੀ ਸ਼੍ਰੀਮਤੀ ਰਣਜੀਤ ਸਿੰਘ ਜੀ ਨਾਲ ਇੱਥੇ ਪਹੁੰਚੇ ਹੋਏ ਹਾਂ ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਸਿੱਖ ਧਰਮ ਨਾਲ ਜੁੜੇ ਰਹਿਣ, ਕਿਉਂਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸਾਰਾ
ਤੇ ਮੈਂ
ਸੰਗਤਾਂ ਵਾਸਤੇ ਇਹ ਸ਼ੋਅ ਲੈ ਕੇ ਜਿਹੜੀਆਂ ਵੱਧ ਤੋਂ ਵੱਧ
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਾਲ ਹੀ ਆਪਣਾ ਸਾਰਾ ਹੀ
ਉਹ ਇਤਿਹਾਸ ਨਾਲ
ਕਰਕੇ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ, ਸਿੱਖ ਧਰਮ ਨਾਲ ਜੁੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਪ੍ਰਿਆ ਸੈਨੀ ਹੈ ਜੀ, ਮੈਂ ਪੀਡੀਆਰਐਸ ਸਕੂਲ ਤੋਂ ਵਾਈਸ ਪ੍ਰਿੰਸੀਪਲ ਹਾਂ ਔਰ
ਗੱਲ ਕੀਤੀ ਜਾਵੇ ਤਾਂ ਅੱਜ ਦੇ ਬੱਚੇ ਡਿਜੀਟਲ ਹੁੰਦਾ ਜਾ ਰਿਹਾ, ਬੱਚੇ ਮੋਬਾਈਲਾਂ ਦੇ ਨਾਲ ਜੁੜ ਰਹੇ ਨੇ ਤੇ ਪਹਿਲੀ ਵਾਰ ਹੋ ਰਿਹਾ ਕਿ ਸਿੱਖੀ ਧਰਮ ਦੇ ਨਾਲ ਲੋਕਾਂ ਨੂੰ ਜੋੜਨ ਦੇ ਲਈ, ਇਤਿਹਾਸ ਜਾਣੂ ਕਰਾਉਣ ਲਈ ਅ, ਪ੍ਰੋਗਰਾਮ ਕਰਵਾਇਆ ਜਾ ਰਿਹਾ ਪ੍ਰਸ਼ਾਸਨ ਵੱਲੋਂ, ਕੀ ਤਾਂ ਦੇਖਦੇ ਹੋ?
ਦੇਖੋ ਜੀ, ਮੈਂ ਇਹਨੂੰ ਕਿਸੇ ਇੱਕ ਧਰਮ ਨਾਲ ਨਹੀਂ ਜੋੜਾਂਗੀ। ਸਾਡੇ ਗੁਰੂ ਸਾਹਿਬ ਨੇ ਜੋ ਸ਼ਹਾਦਤ ਦਿੱਤੀ ਸੀ, ਉਹ ਸਾਰੇ ਧਰਮਾਂ ਵਾਸਤੇ ਦਿੱਤੀ ਸੀਗੀ। ਇਸ ਕਰਕੇ ਇਹ ਸ਼ਹਾਦਤ ਦੇ ਬਾਰੇ ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਹੈਗਾ ਔਰ ਜਿਹੜੇ ਲੋਕੀ ਅੱਜਕੱਲ ਸਭ ਕੁਝ ਮੋਬਾਈਲਾਂ ਤੇ ਦੇਖ ਰਹੇ ਹੈਗੇ, ਉਹਨਾਂ ਨੂੰ ਵੀ ਇਹ ਚਾਹੀਦਾ ਹੈਗਾ ਕਿ ਉਹ ਸਮਝਣ ਕਿ ਗੁਰੂ ਸਾਹਿਬ ਦੀ ਸ਼ਹਾਦਤ ਕੋਈ ਮਾਮੂਲੀ ਗੱਲ ਨਹੀਂ ਸੀਗੀ, ਇਹ ਬਹੁਤ ਹੀ ਗਹਿਰਾਈ ਦੀ ਗੱਲ ਹੈਗੀ ਹੈ। ਇਸ ਗੱਲ ਨੂੰ ਸਮਝਣਾ ਚਾਹੀਦਾ। ਉਹਦੇ ਵਾਸਤੇ ਇਹ ਸ਼ੋਅ ਜਿਹੜਾ ਹੋ ਰਿਹਾ ਬਹੁਤ ਅੱਛਾ ਹੈ। ਇਹਦੇ ਨਾਲ ਬੱਚਿਆਂ ਨੂੰ ਔਰ ਲੋਕਾਂ ਨੂੰ ਸਮਝ ਆਏਗਾ ਕਿ ਸਾਨੂੰ ਆਪਣੇ ਧਰਮ ਦੇ ਨਾਲ ਕਿੱਦਾਂ ਜੁੜਨਾ ਚਾਹੀਦਾ ਹੈਗਾ ਔਰ ਕਿੱਦਾਂ ਉਸ ਬਾਰੇ ਸਾਨੂੰ ਥੋੜਾ ਜਿਹਾ ਕਿਸੇ ਹੋਰ ਤਰ੍ਹਾਂ ਵੀ ਸੋਚਣਾ ਚਾਹੀਦਾ, ਮੋਬਾਈਲਾਂ ਤੋਂ ਅਲੱਗ ਹਟ ਕੇ।
ਪੰਜਾਬ ਸਰਕਾਰ ਵੱਲੋਂ ਇੱਕ ਅਲੱਗ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਧਰਮ ਕਿਹੋ ਜਿਹਾ, ਕਿੱਦਾਂ ਦੇਖਦੇ ਹੋ?
ਦੇਖੋ ਜੀ, ਇਦਾਂ ਦੇ ਉਪਰਾਲੇ ਕਰਨਾ ਅੱਛੀ ਗੱਲ ਹੈਗੀ ਆ ਕਿ ਅਗਰ ਸੰਸ- ਮਤਲਬ ਸਾਡੇ ਜਿਹੜੇ ਬੱਚੇ ਹੈਗੇ ਉਹ ਜੁੜ ਰਹੇ ਸਾਡੇ ਧਰਮ ਦੇ ਨਾਲ ਜਾਂ ਸਾਡੇ ਆਪਣੇ ਵਿਰਸੇ ਨਾਲ, ਉਹ ਬਹੁਤ ਅੱਛੀ ਗੱਲ ਹੈਗੀ ਆ। ਇਹਦੇ ਵਾਸਤੇ ਪੰਜਾਬ ਸਰਕਾਰ ਦੀ ਮੈਂ ਪ੍ਰਸ਼ੰਸਾ ਕਰਦੀ ਹਾਂ ਜੀ।
ਨਤਮਸਤਕ ਹੈ।
ਸਿੰਘ ਬੇਨਤੀ ਵਿੱਚ ਕਿ ਭਾਈ ਫੁਰਨੇ ਬੰਦ ਕਰੋ।
ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ 'ਚ
ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪੋ ਆਪਣੇ ਫੁਰਨੇ ਬੰਦ ਕਰਕੇ ਆਪੋ ਆਪਣੀ ਆਵਾਜ਼ ਬੰਦ ਕਰਕੇ ਹੁਣ ਅਸੀਂ ਗੁਰੂ ਇਤਿਹਾਸ ਨਾਲ ਸਾਂਝ ਪਾਈਏ।
ਔਰ ਜਿੰਨਾ ਵੀ ਧੰਨਵਾਦ ਕਰਾਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਤਿੰਨ ਸੌ ਪੰਜਾਹ ਸਾਲ ਹੋ ਗਏ ਉਹਨਾਂ ਦੇ ਸ਼ਹਾਦਤ, ਉਹਨੂੰ ਸਰਕਾਰ
ਇਹ ਸਾਲ ਜਿੱਥੇ ਵਿਸ਼ਵ ਭਰ ਵਿੱਚ ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਦੇ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਸ਼ਤਾਬਦੀ ਵਜੋਂ ਮਨਾਇਆ ਜਾ ਰਿਹਾ ਹੈ, ਉੱਥੇ ਹੀ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਹੁਤ ਹੀ ਸ਼ਰਧਾ ਤੇ ਸਤਿਕਾਰ ਨਾਲ ਸ੍ਰਿਸ਼ਟੀ ਦੀ ਚਾਦਰ, ਧਰਮ ਦੀ ਚਾਦਰ, ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਪੁਰਬ ਨੂੰ ਸਮਰਪਿਤ ਬਹੁਤ ਸਾਰੇ ਪ੍ਰੋਗਰਾਮ ਉਲੀਕੇ ਗਏ।
ਰਾਜੀ ਪੱਧਰ ਤੇ ਮਨਾ ਕੇ ਬੱਚਿਆਂ ਨੂੰ ਇਸ ਇਤਿਹਾਸ ਨਾਲ ਜੋੜਿਆ। ਅੱਜ ਇਹ ਜਿਹੜਾ ਲਾਜਵੰਤੀ ਸਟੇਡੀਅਮ light and sound show ਹੈ ਔਰ ਢਾਡੀ ਜੱਥਿਆਂ ਨੇ ਪਹਿਲਾਂ ਸਾਡੇ ਇਤਿਹਾਸ ਨੂੰ ਬੱਚਿਆਂ ਨੂੰ ਔਰ ਸਾਰੀ ਸੰਗਤ ਨੂੰ ਦੱਸਿਆ, ਇਹ ਸਾਡੇ ਲਈ ਸਾਡਾ ਗਰਵ ਦਾ ਵਿਸ਼ਾ ਹੈ। ਨੌਵੀਂ ਪਾਤਸ਼ਾਹੀ ਨੇ, ਦਸਵੀਂ ਪਾਤਸ਼ਾਹੀ ਨੇ ਨੌਂ ਸਾਲ ਦੀ ਉਮਰ ਦੀ ਆਪਣੇ ਪਿਤਾ ਜੀ ਨੂੰ ਉਹ ਸ਼ਹਾਦਤ ਲਈ ਔਰ ਜਿਹੜੇ ਨੌਵੀਂ ਪਾਤਸ਼ਾਹੀ ਦੇ ਨਾਲ ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਦਾ ਜਿਹੜਾ ਇਤਿਹਾਸ ਹੈ, ਉਹ ਸ਼ਾਇਦ ਅੱਜ ਸਾਡੇ ਕਈ ਬੱਚਿਆਂ ਨੂੰ ਪੜ੍ਹਾਇਆ ਵੀ ਨਹੀਂ ਜਾ ਰਿਹਾ। ਤੇ ਪੰਜਾਬ ਸਰਕਾਰ ਨੇ ਆਪਣੇ ਬੱਚਿਆਂ ਨੂੰ, ਆਪਣੀਆਂ ਆਉਣ ਵਾਲੀਆਂ ਜਨਰੇਸ਼ਨ ਲਈ ਔਰ ਨੌਵੀਂ ਪਾਤਸ਼ਾਹੀ ਦੀ ਸ਼ਹਾਦਤ ਨੂੰ ਨਮਨ ਕਰਨ ਦੇ ਲਈ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰਨ ਦੇ ਲਈ, ਇਹ ਇਦਾਂ ਦੀ ਮ- ਮਿਸਾਲ ਸ਼ਾਇਦ ਇਤਿਹਾਸ 'ਚ ਐਡੀ ਵੱਡੀ ਸ਼ਹਾਦਤ ਦੀ ਦੂਜੀ ਨਹੀਂ।
ਅੱਜ ਦੇ ਉਲੀਕੇ ਗਏ ਪ੍ਰੋਗਰਾਮ ਵਿੱਚ ਬਹੁਤ ਹੀ ਉੱਚ ਪੱਧਰੀ ਤਕਨੀਕ ਨਾਲ ਤਿਆਰ ਕੀਤਾ ਹੋਇਆ ਲਾਈਟ ਤੇ ਸਾਊਂਡ ਸ਼ੋਅ ਵਿਖਾਇਆ ਹੈ। ਅਸੀਂ ਸਿੱਖ ਪੰਥ ਦੀ ਮਹਾਨ ਸ਼ਖਸੀਅਤ ਸੰਤ ਬਾਬਾ ਸੋਹਣਾ ਸਿੰਘ ਜੀ, ਗੁਰਦੁਆਰਾ ਰਾਮਪੁਰ ਫੂਲੇ ਵਾਲੇ, ਬਾਬਾ ਭੁਪਿੰਦਰ ਸਿੰਘ ਜੀ,
ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹਾਦਤ ਬਾਅਦ ਚੋਂ ਹੈ, ਲੇਕਿਨ ਪਹਿਲੀ ਨੌਵੀਂ ਪਾਤਸ਼ਾਹੀ ਦੀ ਸ਼ਹਾਦਤ ਉਸ ਤੋਂ ਵੀ ਵੱਡੀ। ਸੋ ਮੈਂ ਤਾਂ ਇੱਥੇ ਸੰਗਤ ਬੈਠੇ ਆ, ਸਾਰੀ ਐਡਮਿਨਿਸਟ੍ਰੇਸ਼ਨ ਹੈ ਔਰ ਫਿਰ ਦੁਬਾਰਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਨਾਲ ਮੇਅਰ ਵਿਧਾਇਕ ਕਰਮਜੀਤ ਸਿੰਘ ਘੁੰਮਣ ਜੀ, ਸਾਡੇ ਮੇਅਰ ਸਾਹਿਬ, ਸਾਰੀ ਸੰਗਤ ਸਾਰੀ ਬੈਠੀ ਹੈ ਔਰ ਨਮਨ ਕਰਦੀ ਹੈ ਗੁਰੂ ਚਰਨਾਂ ਦੇ ਵਿੱਚ।
ਬਾਬਾ ਫਤਿਹ ਸਿੰਘ ਜੀ, ਬਾਬਾ ਬਲਦੇਵ ਸਿੰਘ ਜੀ, ਬਾਬਾ ਵਾਲੇ ਗੁਰਦੁਆਰੇ ਵਾਲੇ, ਸਮੂਹ ਗੁਰਦੁਆਰਾ ਸਾਹਿਬਾਨਾਂ ਦੀਆਂ ਕਮੇਟੀਆਂ, ਸੰਤਾਂ ਮਹਾਂਪੁਰਖਾਂ ਦੀ ਧਰਤੀ ਜ਼ਿਲ੍ਹਾ ਹੁਸ਼ਿਆਰਪੁਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਬ੍ਰਹਮ ਸ਼ੰਕਰ ਜੁੰਟਾ ਜੀ, ਹਲਕਾ ਵਿਧਾਇਕ ਟਾਂਡਾ ਸਰਦਾਰ ਜਸਵੀਰ ਸਿੰਘ ਰਾਜਾ ਜੀ, ਹਲਕਾ ਵਿਧਾਇਕ Dasuya Sardar Karanveer Singh Ghumman ਜੀ, ਹਲਕਾ ਵਿਧਾਇਕ ਚੱਬੇਵਾਲ ਡਾਕਟਰ ਇਸ਼ਾਕ ਕੁਮਾਰ ਜੀ, ਡਿਪਟੀ ਕਮਿਸ਼ਨਰ ਸ਼੍ਰੀਮਤੀ ਆਸ਼ਿਕਾ ਜੈਨ ਜੀ, ਐਸਐਸਪੀ ਹੁਸ਼ਿਆਰਪੁਰ ਸ਼੍ਰੀ ਸੁਨੀਲ ਕੁਮਾਰ ਜੀ, ਡਾਇਰੈਕਟਰ ਟੂਰਿਜ਼ਮ ਸ਼੍ਰੀ Sameer Tiwari ji, chairman Mexico Shri Sunil Saini ਜੀ, ਚੇਅਰਪਰਸਨ ਜ਼ਿਲ੍ਹਾ ਯੋਜਨਾ ਕਮੇਟੀ ਸ਼੍ਰੀਮਤੀ ਪਰਮਜੀਤ ਕੌਰ ਜੀ, ਮੇਅਰ ਸ਼੍ਰੀ ਸੁਰਿੰਦਰ ਕੁਮਾਰ ਜੀ, ਚੇਅਰਮੈਨ ਨਗਰ ਸੁਧਾਰ ਟਰਸਟ ਸਰਦਾਰ ਗੁਰਵਿੰਦਰ ਸਿੰਘ ਬਾਬਲਾ ਜੀ, ਚੇਅਰਮੈਨ ਮਾਰਕੀਟ ਕਮੇਟੀ ਹੁਸ਼ਿਆਰਪੁਰ Jaspal Singh Kechi ਜੀ, ਸੀਨੀਅਰ ਡਿਪਟੀ ਮੇਅਰ Praveen Saini ਜੀ, ਡਿਪਟੀ ਮੇਅਰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਲਈ ਬਹੁਤ ਵੱਡੇ ਮਾਣ ਦੀ ਗੱਲ ਹੈ ਕਿ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਲਾਈਫ ਅਤੇ ਟੀਚਿੰਗਸ ਤੇ ਇਹ light and show light and sound show ਦਿਖਾ ਰਹੇ ਹਾਂ ਔਰ ਦੇਖ ਰਹੇ ਹਾਂ। ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਅ, ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ, ਜਿਨ੍ਹਾਂ ਨੇ ਵੱਧ ਚੜ੍ਹ ਕੇ ਇੱਥੇ ਭਾਗ ਲਿਆ ਹੈ ਔਰ ਅੱਜ ਮੱਥਾ ਟੇਕਣ ਪਹੁੰਚੇ ਹੈ। ਔਰ ਅਸੀਂ ਬਹੁਤ ਧੰਨਵਾਦੀ ਹੈ ਮਾਨਯੋਗ ਸੀਐਮ ਸਾਹਿਬ ਦੇ ਔਰ Department of Tourism, Government of Punjab, ਜਿਨ੍ਹਾਂ ਦੇ ਸਦਕਾ ਅੱਜ ਇਹ ਭਵਯ ਸਮਾਗਮ ਇੱਥੇ ਕਰਾਇਆ ਜਾ ਰਿਹਾ ਹੈ। ਇਸ ਤੋਂ ਬਾਅਦ ਇੱਕੀ ਤਰੀਕ ਨੂੰ ਜਿਹੜੀ ਸ਼ੋਭਾ ਯਾਤਰਾ ਪਾਲਕੀ ਸਾਹਿਬ ਸ਼੍ਰੀਨਗਰ ਔਰ ਜੰਮੂ ਹੋ ਕੇ ਹੁਸ਼ਿਆਰਪੁਰ ਵਿਖੇ ਪਹੁੰਚੇਗੀ, ਉਸ ਦੇ ਲਈ ਵੀ ਮੈਂ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ ਵੱਧ ਚੜ੍ਹ ਕੇ ਅੱਗੇ ਆਉਣ ਔਰ ਉੱਥੇ ਆਪਣਾ ਮੱਥਾ ਟੇਕਣ ਔਰ ਹੋਰ ਤਰ੍ਹਾਂ ਦੇ ਅਰੇਂਜਮੈਂਟਸ ਕਰਨ ਦੇ ਵਿੱਚ ਵੀ ਜ਼ਿਲ੍ਹਾ ਪ੍ਰਸ਼ਾਸਨ ਦਾ ਸਾਥ ਦੇਣ। ਬਹੁਤ
ਇੱਕ ਮੈਡਮ ਜੀ, ਇਹ ਬਹੁਤ ਵਧੀਆ ਉਪਰਾਲਾ, ਬੱਚੇ ਜਿਹੜੇ ਆ ਕਿ ਬਹੁਤ ਖੁਸ਼ ਆ ਕਿ ਉਹਨਾਂ ਨੂੰ ਇਤਿਹਾਸ ਬਾਰੇ ਪਤਾ ਲੱਗ ਰਿਹਾ ਕਿ ਇਤਿਹਾਸ, ਕਈ ਨਿਆਣੇ ਬੱਚੇ ਮੋਬਾਈਲ 'ਚ ਵੜੇ ਰਹਿੰਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ।
ਸ਼੍ਰੀ ਰਣਜੀਤ ਚੌਧਰੀ ਜੀ ਸਾਡੇ ਵਿੱਚ ਸਾਰੇ ਆ ਚੁੱਕੇ। ਮੇਰੀ ਸਿਮਰ ਬੇਨਤੀ ਹੈ
ਉਹਨਾਂ ਪੰਜਾਬ ਸਰਕਾਰ ਵੱਲੋਂ ਬੜਾ ਵਧੀਆ।
ਕਿ ਸਾਡੇ ਬਹੁਤ ਹੀ ਸਤਿਕਾਰਯੋਗ
ਦੇਖੀਏ, ਬਿਲਕੁਲ ਤੁਸੀਂ ਠੀਕ ਕਿਹਾ ਕਿ ਜਿਹੜਾ ਸਾਡਾ ਕਲਚਰਲ ਹੈਰੀਟੇਜ ਹੁੰਦਾ ਹੈ, ਉਹ ਇੱਕ ਬਹੁਤ ਵੱਡੀ, ਬਹੁਤ ਇਨਵੈਲਿਊਏਬਲ ਐਸੈਟ ਹੈ, ਇੱਕ ਪੂੰਜੀ ਹੈ ਸਾਡੇ ਲਈ, ਅੱਗੇ ਆਉਣ ਵਾਲੀ ਜਨਰੇਸ਼ਨਸ ਨੂੰ ਪਾਸ ਔਨ ਕਰਨਾ ਸਾਡਾ ਧਰਮ ਵੀ ਹੈ, ਉਹਨਾਂ ਨੂੰ ਸਿਖਾਉਣਾ ਸਾਡਾ ਧਰਮ ਹੈ।
ਹਲਕਾ ਵਿਧਾਇਕ ਹੁਸ਼ਿਆਰਪੁਰ ਸ਼੍ਰੀ ਬ੍ਰਹਮ ਸ਼ੰਕਰ ਜੰਪਾ ਜੀ ਸਟੇਜ ਤੇ ਆਉਣ। ਉਹ ਸਾਡੇ Light and Sound ਦੀ ਸ਼ੁਰੂਆਤ ਕਰਨ ਤੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਬਹੁਤ ਹੀ ਸ਼ਰਧਾ ਤੇ ਸਤਿਕਾਰ ਨਾਲ ਇਸ ਪ੍ਰੋਗਰਾਮ ਨੂੰ ਦੇਖਣਾ ਹੈ।
ਔਰ ਇਹ ਨਵੀਂ ਟੈਕਨੋਲੋਜੀ ਦੇ ਨਾਲ ਜਦੋਂ ਅਸੀਂ ਉਹ ਦਰਸਾਉਂਦੇ ਹਾਂ ਤਾਂ ਬੱਚਿਆਂ ਨੂੰ, ਤੁਸੀਂ ਦੇਖ ਰਹੇ ਹੋ ਕਿੰਨਾ ਕੁ ਉਤਸ਼ਾਹ ਹੈ ਬੱਚਿਆਂ ਦੇ ਵਿੱਚ, ਔਰ ਉਹਨਾਂ ਨੂੰ ਬਹੁਤ ਕੁਝ ਸਾਡੇ ਗੁਰੂਆਂ ਦਾ ਪਤਾ ਲੱਗੇਗਾ, ਦੇਖਣ ਨੂੰ ਮਿਲੇਗਾ ਉਹਨਾਂ ਦੀਆਂ ਸ਼ਹਾਦਤ ਬਾਰੇ, ਉਹਨਾਂ ਦੀ ਕੁਰਬਾਨੀਆਂ ਬਾਰੇ, ਜਿਸ ਦੇ ਨਾਲ ਅਸੀਂ ਉਮੀਦ ਕਰਦੇ ਹਾਂ ਕਿ ਬੱਚਿਆਂ ਦੇ ਵਿੱਚ ਵੀ ਇੱਕ ਨਵੀਂ ਜਾਗਰੂਕਤਾ ਪੈਦਾ ਹੋਵੇ।
ਤੇ ਜੁਗਤਾ ਜੀ ਨੂੰ ਬੇਨਤੀ ਹੈ ਕਿ ਸੰਖੇਪ ਜਿਹਾ ਸੰਗਤਾਂ ਨੂੰ ਜੀ ਆਇਆਂ ਆਖਦੇ ਹੋਏ ਗੁਰੂ ਤੇਗ ਬਹਾਦਰ ਜੀ ਦੇ ਲਾਸਾਨੀ ਸ਼ਹਾਦਤ ਦੇ ਇਸ Light & Sound Show ਨੂੰ ਸ਼ੁਰੂਆਤ ਕਰਵਾਉਣ।
ਅੱਗੇ ਵੀ ਮੈਡਮ ਇੱਦਾਂ ਦੇ ਹੁੰਦੇ ਹੋਣਗੇ ਧਾਰਮਿਕ ਪ੍ਰੋਗਰਾਮ ਕਿ ਬੱਚਿਆਂ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਲਗਾਤਾਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਕਲਚਰਲ ਹੈਰੀਟੇਜ ਨੂੰ ਦਰਸਾਉਂਦੇ ਹੋਏ ਲਗਾਤਾਰ ਕਾਰਜਕ੍ਰਮ ਕਰਾਏ ਜਾਂਦੇ। ਭਾਸ਼ਾ ਵਿਭਾਗ ਦਾ ਹੁਣ ਤੁਸੀਂ ਦੇਖੋਗੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਹੋਣ ਵਾਲਾ ਹੈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਿਆ ਇੱਕੀ ਬਾਈ ਤਰੀਕ ਨੂੰ ਸਾਡੇ ਇੱਥੇ ਬਹੁਤ ਸ਼ੋਭਾ ਯਾਤਰਾ ਤਿੰਨ ਸੌ ਪੰਜਾਹਵੀਂ ਸ਼ਹਾਦਤ ਨੂੰ ਯਾਦ ਕਰਦੇ ਹੋਏ ਅਸੀਂ ਕਰਾਂਗੇ ਆਰਗੇਨਾਈਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ
ਤਾਂ ਅਸੀਂ ਜ਼ਰੂਰ, ਅਸੀਂ ਵਚਨਬੱਧ ਹੈ ਕਿ ਸਾਰੇ ਬੱਚਿਆਂ ਨੂੰ ਇਹ ਜਾਗਰੂਕ।
ਕੋਟੀ ਕੋਟੀ ਪ੍ਰਣਾਮ ਕਰਦਾ।